ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇੱਕ 22 ਸਾਲਾ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਣ ਦਾ ਸਮਾਚਾਰ ਜਿਹੜਾ ਹੈ ਪ੍ਰਾਪਤ ਹੋਇਆ। ਦੱਸ ਦਈਏ ਕਿ ਸਥਾਨਕ ਗਗਨ ਚੌਂਕ ਨਜ਼ਦੀਕ ਪੈਂਦੇ ਇੱਕ ਨਿੱਜੀ ਹੋਟਲ ਦੇ ਵਿੱਚ 22 ਸਾਲਾ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ। ਜਾਣਕਾਰੀ ਮਿਲਦੇ ਹੀ ਮੌਕੇ ਤੇ ਥਾਣਾ ਸਿਟੀ SHO inspector Kirpal Singh ਸਮੇਤ ਪੁਲਿਸ ਪਾਰਟੀ ਪਹੁੰਚੀ ਤੇ ਸ਼ੁਰੂਆਤੀ ਜਾਂਚ ਤੋਂ ਪਤਾ ਲੱਗਿਆ ਕਿ ਮ੍ਰਿਤਕ ਨੌਜਵਾਨ ਕਰਨ ਨੇੜਲੇ ਪਿੰਡ ਜਨਸੂਆ ਦਾ ਰਹਿਣ ਵਾਲਾ ਸੀ। ਪੁਲਿਸ ਦੇ ਵੱਲੋਂ ਇਸ ਮਾਮਲੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਤੇ ਮ੍ਰਿਤਕ ਪਰਿਵਾਰ ਮੈਂਬਰ ਦਾ ਕਹਿਣਾ ਹੈ ਕਿ ਉਹਨਾਂ ਦਾ ਨੌਜਵਾਨ ਪੁੱਤਰ ਇੱਕ ਹੋਟਲ ਦੇ ਵਿੱਚ ਵਿਨੋਦ ਵਿਖੇ ਕੰਮ ਕਰਦਾ ਸੀ ਅਤੇ 3 ਦਿਨਾਂ ਤੋਂ ਲਗਾਤਾਰ ਉਸ ਦੇ ਨਾਲ ਸੰਪਰਕ ਨਹੀਂ ਹੋ ਰਿਹਾ ਸੀ। ਅੱਜ ਸਵੇਰੇ ਜਦੋਂ ਉਸ ਦਾ ਫੋਨ ਆਇਆ ਤਾਂ ਉਹ ਕਹਿ ਰਿਹਾ ਸੀ ਕਿ ਉਹਨਾਂ ਦਾ ਪੁੱਤਰ ਰਾਜਪੁਰਾ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਹੈ, ਜਿੱਥੇ ਡਾਕਟਰਾਂ ਨੂੰ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਹੈ।
ਜੀ, ਕਰਨ ਤਾਂ ਕਿਤੇ ਹੋਟਲ ਤੇ ਲੱਗਿਆ ਸੀਗਾ। ਉਹਨੂੰ ਸਾਡੇ ਨਾਲ ਪਹਿਲਾਂ ਵੀ ਉਹਦੇ ਨਾਲ ਲੜਾਈ ਹੋਈ ਸੀਗੀ ਜੀ, ਇੱਕ ਜਨਾਨੀ ਕੱਢ ਕੇ ਲੈ ਗਈ ਸੀਗੀ। ਉਹ ਜ਼ਿਆਦੀ ਉਮਰ ਦੀ ਸੀਗੀ, 34-32 ਸਾਲ ਦੀ ਸੀ, ਕਰਨ 23 ਸਾਲ ਦਾ ਸੀਗਾ। ਤੇ ਉਹਦੇ ਨਾਲ ਗੱਲਬਾਤ ਕਰਦੀ ਸੀ, ਪਤਾ ਨਹੀਂ ਕੀ ਖਵਾ ਖੂ ਕੇ ਉਹ ਮੁੰਡੇ ਨੂੰ ਲੈ ਗਈ ਵਢਿਆ ਕੇ। ਅਸੀਂ ਫਿਰ ਵੀ ਉਹ ਤੋਂ ਛੁਟਕਾਰਾ ਪਾਇਆ। ਸਾਡੇ ਤੋਂ 50,000 ਮੰਗਦੇ ਸੀਗੇ ਤੇ 25,000 'ਚ ਫੈਸਲਾ ਹੋਇਆ। 25,000 ਵੀ ਲੈ ਕੇ ਚਲੀ ਗਈ, ਆਪਣਾ ਫੈਸਲਾ ਹੋ ਗਿਆ ਸੀਗਾ। ਉਸ ਤੋਂ ਬਾਅਦ ਫਿਰ ਮੁੰਡੇ ਦੇ ਪਿੱਛੇ ਲੱਗੀ ਰਹੀ ਹੈ, ਪਤਾ ਨਹੀਂ ਕੀ ਗੱਲਬਾਤ ਹੋਈ ਹੈ ਕੀ ਨਾ, ਕਾਫੀ ਚਿਰ ਤੋਂ ਬੋਲੇ ਨਹੀਂ ਹੈਗੇ। ਉਹਨੇ ਸਾਨੂੰ ਧਮਕੀ ਮਾਰੀ ਸੀ ਉਹਨਾਂ ਨੇ ਪਿੰਡ 'ਚ, ਕਹਿੰਦੇ ਜੇ ਪਿੰਡ 'ਚ ਵੜ ਗਿਆ ਮੁੰਡਾ ਤਾਂ ਅਸੀਂ ਮਰਵਾ ਦੇਣਾ। ਉਹਨਾਂ ਨੇ ਇਹੀ ਧਮਕੀ ਮਾਰੀ ਸੀ। ਅਸੀਂ ਇਸੇ ਕਰਕੇ ਉਹਨੂੰ ਅਸੀਂ ਆਪਣੇ ਗੱਲਾਂ ਗੁੱਲਾਂ 'ਚ ਪਾ ਕੇ ਕਿਤੇ ਹੋਟਲ ਤੇ ਲਵਾ ਕੇ ਆ ਗਏ ਸੀ। ਅਸੀਂ ਉੱਥੋਂ ਫੇਰ ਵੀ ਉਹਨੂੰ ਉੱਥੋਂ ਲੈ ਕੇ ਆ ਗਈ ਇਹ ਮੁੰਡੇ ਨੂੰ, 2 ਦਿਨ ਪਹਿਲਾਂ ਲੈ ਕੇ ਆਈ ਹੈ। ਸਾਨੂੰ ਨਹੀਂ ਪਤਾ ਸੀਗਾ, ਪਰ ਸਾਨੂੰ ਕਿਸੇ ਨੂੰ ਘਰਦਿਆਂ ਨੂੰ ਨਹੀਂ ਪਤਾ ਸੀਗਾ। ਸਾਨੂੰ ਇਹਨਾਂ ਨੇ ਇੱਥੇ ਜਦ ਹਸਪੀਟਲ ਉਹਨਾਂ ਨੇ ਹੋਟਲ ਦੇ ਕਿੱਥੇ ਕਮਰਾ ਲਿੱਤਾ ਹੋਣਾ ਤੇ ਉਹੀ ਉਹ ਹੋਟਲ ਵਾਲਿਆਂ ਨੇ ਫੋਨ ਕਰਿਆ ਵੀ ਅਸੀਂ ਮੁੰਡੇ ਨੂੰ ਇੱਥੇ ਵੀ ਦਾਖਲ ਕਰਾਤਾ। ਉਹਦਾ ਆਧਾਰ ਕਾਰਡ ਸੀਗਾ ਉਹਨਾਂ ਕੋਲ, ਆਧਾਰ ਕਾਰਡ ਸੀਗਾ ਤਾਂ ਪਤਾ ਲੱਗਿਆ ਉਹਨਾਂ ਨੂੰ।
ਨਹੀਂ ਬੀਬੀ, ਜਦੋਂ ਇੱਥੇ ਦਾਖਲ ਕਰਾਇਆ, ਜਿਹੜੀ ਤੁਸੀਂ ਕੁੜੀ ਕਹਿ ਰਹੇ ਹੋ ਉਹ ਕਿੱਥੇ ਹੈ ਹੁਣ?
ਜੀ, ਉਹ ਭੱਜ ਗਈ।
ਅੱਛਾ, ਉਹ ਭੱਜ ਗਈ ਤੇ ਮੁੰਡੇ ਤੇ ਦਾਖਲ ਕਰਾਤਾ?
ਹਾਂਜੀ। ਮੁੰਡੇ ਨੂੰ, ਹਾਂਜੀ। ਉਹ ਹੋਟਲ ਵਾਲੇ ਨੂੰ ਪਤਾ ਲੱਗਿਆ, ਸਾਨੂੰ ਹੋਟਲ ਵਾਲੇ ਤੋਂ ਪਤਾ ਲੱਗਿਆ ਵੀ ਉਹਦੇ ਨਾਲ ਕੁੜੀ ਆਈ ਸੀਗੀ।
ਅੱਛਾ ਜੀ।
ਅਸੀਂ ਵੀਡੀਓ ਦੇਖੀ ਹੈ ਉੱਥੇ।
ਉਹਦਾ ਨਾਂ ਨੂੰ ਦੱਸਿਆ ਕੁਛ ਕੁੜੀ ਦਾ?
ਹਾਂਜੀ, ਆਸ਼ਾ ਨਾਮ ਹੈ ਉਹਦਾ ਜੀ, ਤੇ ਉਹ ਅਸੀਂ ਕੈਮਰੇ ਚੈੱਕ ਕਰਾਈਏ, ਉਹੀ ਸੀਗੀ ਸੇਮ।
ਜਦੋਂ ਤੁਸੀਂ ਇੱਥੇ ਹਸਪੀਟਲ ਆਏ ਹੈ, ਉਦੋਂ ਮੁੰਡਾ ਠੀਕ ਠਾਕ ਸੀਗਾ ਤੁਹਾਡਾ?
ਨਹੀਂ ਜੀ, ਸਾਨੂੰ ਤਾਂ ਦਿਖਾਇਆ ਹੀ ਨਹੀਂ ਮੁੰਡਾ, ਅਸੀਂ ਨਾ ਦੇਖਿਆ ਇਹਦਾ ਕੁਛ, ਅਸੀਂ ਨਹੀਂ ਦੇਖਿਆ ਹੈਗਾ। ਉਹ ਕਹਿੰਦੇ ਸਾਨੂੰ ਇੰਨਾ ਕਿਹਾ ਵੀ ਤੁਹਾਡਾ ਮੁੰਡਾ ਮੁੱਕ ਚੁੱਕਿਆ ਬਸ।
ਕਦੋਂ ਦੀ ਗੱਲ ਹੈ ਜੀ ਇਹ?
ਇਹ ਅੱਜ ਸਵੇਰ ਦੀ ਗੱਲ ਹੈ।
ਜਦੋਂ ਤੁਸੀਂ ਆਏ ਤੁਹਾਡੇ ਮੁੰਡਾ ਡੈਥ ਹੋਈ ਪਈ ਸੀਗੀ?
ਹਾਂਜੀ।
ਇਹ ਤੁਹਾਨੂੰ ਕਿਹਦਾ ਫੋਨ ਆਇਆ ਸੀਗਾ ਜੀ?
ਜੀ, ਉਹਨਾਂ ਦਾ ਹੀ ਫੋਨ ਆਇਆ ਸੀਗਾ ਜਿਨ੍ਹਾਂ ਨੇ ਐਡਮਿਟ ਕਰਾਇਆ ਇੱਥੇ ਜੀ।
ਜਿਹਨਾਂ ਐਡਮਿਟ ਕਰਾਇਆ?
ਹਾਂਜੀ।
ਤਾਂ ਤੁਸੀਂ ਸੰਬੰਧ ਦੇ ਵਿੱਚ ਪੁਲਿਸ ਨਾਲ ਗੱਲ ਕੀਤੀ?
ਹਾਂਜੀ, ਕਰੀ ਹੈ ਜੀ। ਬਸ ਹੁਣ ਉਹ ਕਹਿ ਰਹੇ ਨੇ, ਕਹਿੰਦੇ ਲਿਖਦੇ ਆ ਤੁਹਾਡਾ ਪਰਚਾ ਪੁਰਚਾ ਜੀ, ਪਤਾ ਨਹੀਂ ਹੁਣ ਬਾਕੀ ਦੇਖੋ, ਸਾਨੂੰ ਇਨਸਾਫ ਦਿੱਤਾ ਜਾਵੇ ਬਸ।
ਤੁਸੀਂ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਕਹਿੰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਬਸ। ਸਾਡਾ ਮੁੰਡਾ ਜਿੱਦਾਂ ਉਹ ਹੋਇਆ, ਬਸ ਉਹਨਾਂ ਨੇ ਵੀ ਐਵੇਂ ਹੀ ਹੋਵੇ, ਸਜ਼ਾ ਹੋਵੇ ਬਸ।
ਸਾਡਾ ਮੁੰਡਾ ਇੱਕੋ ਹੀ ਸੀਗਾ ਘਰ ਦੇ ਕਮਾ, ਦੂਸਰਾ ਝੱਲਾ ਹੀ ਹੈ ਬਸ, ਸਾਡਾ ਤਾਂ ਇਹਦੇ ਨਾਲ ਹੀ ਘਰ ਚੱਲਦਾ ਸੀਗਾ ਬਸ।
ਇਹ ਵਿਆਹ ਵਧੀਆ?
ਹਾਂਜੀ, ਵਿਆਹ ਕਰਿਆ ਸੀਗਾ, ਘਰ ਜਵਾਈ ਸੀਗਾ, ਪਰ ਇਹ ਰਹਿੰਦਾ ਨਹੀਂ ਸੀ ਉੱਧਰ, ਆਪਣੀ ਘਰ ਲਈ ਛੱਡ ਕੇ ਆ ਗਿਆ ਸੀਗਾ ਸਹੁਰੇ।
ਕਿੱਥੇ ਵਿਆਹ ਹੋਇਆ ਸੀ?
ਜੀ, ਪਟਿਆਲੇ।
ਅੱਛਾ, ਉੱਥੇ ਰਹਿੰਦਾ, ਇੱਥੇ ਰਹਿੰਦਾ ਸੀ?
ਹਾਂਜੀ, ਇਹ ਉਰੀ ਰਹਿੰਦਾ ਸੀਗਾ।
ਅੱਜ ਸਾਡੇ ਗਗਨ ਚੌਂਕ ਦੇ ਲਾਗੇ ਇੱਕ ਕੈਨੇਡੀਅਨ ਹੋਟਲ ਪੈਂਦਾ ਹੈ ਜੀ, ਉੱਥੇ ਇੱਕ ਕਰਨ ਨਾਂ ਦਾ ਬੰਦਾ ਸੀਗਾ ਜਿਹੜਾ ਮ੍ਰਿਤਕ ਹਾਲਤ ਦੇ ਵਿੱਚ ਸਾਨੂੰ ਮਿਲਿਆ ਤੇ ਉਹਦੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ। ਜਿਹੜਾ ਹੋਟਲ ਦਾ ਮਾਲਕ ਹੈ ਤੇਜਿੰਦਰ ਸਿੰਘ, ਇੱਕ ਉਹ ਤੇ ਇੱਕ ਉਹਦੇ ਨਾਲ ਲੇਡੀਜ਼ ਸੀਗੀ ਆਸ਼ਾ, ਇਹਨਾਂ ਦੇ ਅਸੀਂ FIR ਦਿੱਤੀ ਆ 304 ਦੀ ਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਵੀ ਸਾਹਮਣੇ ਆਊਗੀ ਤੁਹਾਨੂੰ ਦੱਸ ਦਿੱਤਾ ਜਾਊਗਾ ਜੀ।
ਸਰ, ਕਿਹਨਾਂ ਦੇ ਬਿਆਨਾਂ ਦੇ ਪਰਚਾ ਦਰਜ ਕੀਤਾ ਜੀ?
ਇਹ ਪਰਚਾ ਰਜਨੀ ਹੈ ਜੀ, ਜਿਹੜਾ ਮ੍ਰਿਤਕ ਹੈ ਕਰਨ, ਇਹਦੀ ਭੈਣ ਹੈ ਜੀ, ਜਨਸੂਆ ਪਿੰਡ ਦੀ ਰਹਿਣ ਵਾਲੀ ਆ, ਉਹਦੇ ਬਿਆਨਾਂ ਤੇ ਅਸੀਂ ਪਰਚਾ ਦਿੱਤਾ ਹੈ।
ਇਹਦੀ ਮ੍ਰਿਤਕ ਦੀ ਕਿੰਨੀ ਕੁ ਉਮਰ ਸੀ?
ਮ੍ਰਿਤਕ ਦੀ 29 ਕੁ ਸਾਲ ਉਮਰ ਹੈ ਜੀ, ਉਹਦੀ ਭੈਣ ਦੇ ਦੱਸਣ ਮੁਤਾਬਕ।
ਇਹ ਘਰ ਦੇ ਕੀ ਲੱਗਦਾ, ਵਿਆਹ ਸੀ, ਕੁਆਰਾ ਸੀ?
ਨਹੀਂ, ਇਹ ਕੁਆਰਾ ਸੀਗਾ ਜੀ, ਕੋਈ ਲੇਡੀਜ਼ ਸੀਗੀ ਉਹਦੇ ਨਾਲ ਹੋਟਲ ਦੇ ਵਿੱਚ ਆਇਆ ਸੀਗਾ, ਪਰ ਜਿਹੜਾ ਹੋਟਲ ਦਾ ਮਾਲਕ ਹੈ ਤੇ ਉਹ ਤੇ ਆਸ਼ਾ, ਇਹ ਦੋਨੇ ਆਪਸ 'ਚ ਮਿਲੇ ਹੋਏ ਸੀਗੇ ਦੱਸਣ ਮੁਤਾਬਕ।
ਉਹਨਾਂ ਨੂੰ ਕਿੱਦਾਂ ਪਤਾ ਲੱਗਿਆ ਜੀ ਘਰਦਿਆਂ ਨੂੰ?
ਘਰਦਿਆਂ ਨੂੰ ਤਾਂ ਡੈੱਡ ਹਾਊਸ 'ਚ ਜਦੋਂ ਇਹ ਮਤਲਬ ਡੈੱਡ ਬੋਡੀ ਉੱਥੇ ਰੱਖ ਆਏ, ਪਰ ਇਹਨਾਂ ਨੇ ਦੱਸਿਆ ਨਹੀਂ। ਜਦੋਂ ਹਸਪੀਟਲ 'ਚ ਪਤਾ ਲੱਗਿਆ, ਅਸੀਂ ਇਨਵੈਸਟੀਗੇਸ਼ਨ ਕੀਤੀ, ਫਿਰ ਅਸੀਂ ਉਹਨਾਂ ਨੂੰ ਫੋਨ ਕੀਤਾ ਜੀ।
ਕੋਈ ਘਰਦਿਆਂ ਨੇ ਕੋਈ ਸ਼ੱਕ ਜ਼ਾਹਰ ਕੀਤਾ ਜੀ ਕਿਸੇ ਦੇ ਉੱਪਰ?
ਹਾਂ ਜੀ ਹਾਂ, ਉਹ ਤੇਜਿੰਦਰ ਸਿੰਘ ਜਿਹੜਾ ਹੋਟਲ ਦਾ ਮਾਲਕ ਹੈ ਉਹ ਤੇ ਇੱਕ ਉਹਦੇ ਕੋਲ ਜਨਾਨੀ ਲੱਗੀ ਹੋਈ ਹੈ ਜਾਂ ਰਹਿੰਦੀ ਹੈ ਕਿਵੇਂ, ਉਹਨੂੰ ਜਾਣਦੀ ਹੈ ਆਸ਼ਾ, ਉਹਦੇ ਤੇ ਜੱਗ ਜ਼ਾਹਰ ਕਰਦੇ ਨੇ, ਸਾਰੀ ਗੱਲ ਉਹਦੇ ਤੇ ਹੀ ਛੱਡਦੇ ਆ।
ਅੰਡਰ
ਅਸੀਂ 304 ਤੇ ਤਹਿਤ ਪਰਚਾ ਦਰਜ ਕੀਤਾ ਜੀ।
ਦੋਨਾਂ ਦੇ ਖਿਲਾਫ ਜੀ?
ਹਾਂ, ਦੋਨਾਂ ਦੇ ਖਿਲਾਫ ਜੀ।
ਇਹ ਮੌਤ ਦੇ ਅਸਲ ਕਾਰਨਾਂ ਦਾ ਪਤਾ ਤਾਂ ਫਿਰ?
ਉਹ ਤਾਂ ਬਾਅਦ ਚ ਆਪਣਾ ਸਾਡੀ ਇਨਵੈਸਟੀਗੇਸ਼ਨ ਚ ਮਤਲਬ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਜੀ।